ੴ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪੇ ਆਦ ਸਚੇ ਜੁਗਾਦ ਸਚੇ ہے بھی سچے نانک ہوسی بھی سچے سوچے سوچ نہ ہوئی جے سوچی لکھوار چپے چپ نہ ہوئی جے لے رہا حالو تار بھکھیا بھکھ نہ اتری جے بننا پוריה بھر سہے سیاں پالکھ ہوے تاہ اتنا چلے نال ਕਿਉ ਸਚਿਆਲਾ ਹੋਈਐ ਕਿਉ ਕੂੜੈ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਲਿਖ ਲਿਖਿਆ ਨਾਲਿ ਹੁਕਮੀ ਹੋਵਨ ਆਕਾਰੇ ਹੁਕਮ ਨਾ ਕਿਹਾ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੈ ਵੜਾਈ ਹੁਕਮੇ ਉਤਮਨੀ ਛੁਕਮ ਲਿਖ ਦੁਖ ਸੁਖ ਪਾਈਐ ਇਤਨਾ ਹੁਕਮੀ ਬਖਸੀ ਸੇ ਇੱਕ ਹੁਕਮੀ ਸਦਾ ਭੁਾਈ ਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੇ ਜੇ 부ਝੈ ਤਾਂ ਹਉ ਮੈਂ ਕਹਿ ਨਾ ਕੋਇ ਗਾਵੇ ਕੋ ਤਾਣੇ ਹੋਇ ਕਿਸੈ ਤਾਣ ਗਾਵੇ ਕੋ ਦਾਤ ਜਾਲੇ ਨਿਸ਼ਾਨ ਗਾਵੇ ਕੋ ਗੁਣ ੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਤੰ ਵਿਚਾਰ ਗਾਵੇ ਕੋ ਸਾਧ ਕਰੇ ਤਨ ਥੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖੈ ਹਾਜ਼ਰਾ ਹਦੂਰ ਕਥਨਾ ਕਥੀ ਨਾ ਆਵੇ ਟੋਟ ਕਥ ਕਥ ਕਥੀ ਕੋਟੀ ਕੋਟ ਕੋਟ ਦੇਦਾ ਦੇ ਲੈ ਦੇ ਠਗ ਪਾਏ ਜੁਗਾ ਜਵੰਤਰ ਖਾਏ ਖਾਏ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਰਿਕ ਸਰਵ ਪ੍ਰਵਾਹ ਸਾਚਾ ਸਾਹਿਬ ਸਾਚਨਾਏ ਭਖਿਆ ਭਵ ਆਪਾਰ ਆਖੇ ਮੰਗੇ ਦੇਹ ਦੇ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰੱਖੀਐ ਜਿ ਦੇ ਸੈ ਦਰਬਾਰ ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰੇ ਨਾਨਕ ਕhevੈ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪਨੇ ਜਨ ਸੋਏ ਜਿਨ ਸੇ ਆਤਮ ਪਾਇਆ ਮਾਨ ਨਾਨੰ ਗਾਵੈ ਗੁਣੇ ਨਿਧਾਨ ਗਾਵੈ ਸੁਣੀਐ ਮਨ ਰਖਿਐ ਭਾਵ ਦੁੱਖ ਪਰ ਹਰ ਸੂ ਘਰ ਲੈ ਜਾਏ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਿਆ ਸਮਾਈ ਗੁਰੇ ਸਰਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ ਆਖਾ ਨਾਹੀਂ ਕਹਿਣਾ ਕਥਨ ਨਾ ਜਾਈ ਬੁਰਾ ਇੱਕ ਦੇ ਬੁਝਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਸਿਰ ਰਾਨਾ ਜਾਇ ਤੀਰਥ ਨਾਵਾਂ ਜੇ ਕਿਸ ਬਾਵਾ ਵਿਣ ਭਾਣੇ ਕਹਿ ਨਾਏ ਕਰੀ ਜੇ ਕੀ ਸਿਰਤ ਉਪਾਈ ਵੇਖਾਂ ਵਿਣ ਕਰਮਾ ਕੇ ਮਿਲੈ ਲਈ ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ ਬੁਰਾ ਇੱਕ ਦੇ ਬੁਝਾਈ ਸਭਨਾ ਜੀਆ ਕੈਕ ਦਾਤਾ ਸੁ ਮੈ ਸਰ ਨਾ ਜਾਈ ਜੇ ਚਾਰੇ ਆਰ ਜਾ ਹੋਰ ਦਸੂਣੀ ਹੋਏ ਨਾ ਖਡਾਏ ਜਾਣੀਏ ਨਾਲ ਚਲੇ ਸਭ ਕੋਏ ਚੰਗਾ ਨਾਮ ਰਖਾਇ ਕੇ ਜਸ ਕੀ ਰਤ ਜਗਲੇ ਜੇ ਕਿਸ ਨਦਰ ਨਾ ਆਵਈ ਤਾ ਬਾਤ ਨ ਪੁੱਛੈ ਕੇ ਇਤਾ ਅੰਦਰ ਕੀਚ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੀਆ ਗੁਣ ਦੇ ਤੇਹਾ ਕੋ ਨ ਸੁਜਈ ਜੇ ਤਿਸ ਗੁਣ ਕੋਈ ਕਰੇ ਸੁਣੈ ਸਿੱਧ ਪੀਰ ਸੁਰਨਾਥ ਸੁਣੈ ਧਰ ਧੌਲ ਆਕਾਸ਼ ਸੁਣੈ ਦੀਪ ਲੋ ਪਾਤਾਲ ਸੁਣੈ ਪਹ ਨ ਸਕੈ ਕਾਲੇ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਤਾ ਨਾਸ ਸੁਣੈ ਈਸਰ ਬਰਮਾ ਇੰਦੇ ਸੁਣੈ ਮੁਖਸਲਾ ਹਨਮੰਦੇ ਸੁਣੈ ਜੋਗ ਜੁਗ ਤਨ ਭੇਦ ਸੁਣੈ ਸਾਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੈ ਸਤ ਸੰਤੋਪ ਗਿਆਨ ਸੁਣੈ 68 ਕਾ ਇਸਨਾਨ ਸੁਣੈ ਪੜ ਪੜ ਪਾਵੇ ਮਾਨ ਸੁਣੈ ਲਾਗੇ ਸਹਿਜ ਧਿਆਨ ਨਾਨਕ ਭਗਤਾ ਸਦਾ ਵੇਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੈ ਸਰਾ ਗੁਣਾ ਕੇ ਗਾਹ ਸੁਣੈ ਸੇਖ ਪੀਰ ਪਾਤਸ਼ਾਹ ਸੁਣੈ ਅੰਧੇ ਪਾਵੇ ਰਾਹ ਸੁਣੈ ਹਾਥ ਹੋਵੇ ਅਸਗਾਹ ਨਾਨਕ ਭਗਤਾ ਸਦਾ ਵੇਗਾਸ ਸੁਣੈ ਦੂਖ ਪਾਪ ਤਾ ਨਾਸ ਮਨਨੇ ਕੀ ਗਤ ਕਈ ਨ ਜਾਏ ਜੇ ਕੋ ਕਹਿ ਕਿਛੇ ਪਛਤਾਏ ਕਾ ਆਪ ਬਲਤਨ ਮੁਖ ਲਿਖਾ ਕਰੇ ਮੰਨੇ ਕਾਬੈ ਕਰਨ ਵਿਚਾਰ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੇ ਸੁਧ ਮੰਨੇ ਮੋਹ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ऐसा नाम निरंजन होए जेको मन जाने मन कोए मन ने मार्ग ठाक ना पाए मन ने पत्से परगट जाए मन ने मग न चले पंथ ए, मन ने धर्म से ती संबंध ऐसा नाम निरंजन होए जेको मन ਜਾਣੈ ਮਨ ਕੋਇ ਮਨੈ ਪਾਵੇ ਮੁਕਤ ਦੁਆਰੇ ਮਨੈ ਪਰਵਾਰੇ ਸਾਧਾਰ ਮਨੈ ਤਰੇ ਤਾਰੇ ਗੁਰ ਸਿੱਖ ਮਨੈ ਨਾਨਕ ਭਵੇ ਨ ਭਿਖੇ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ ਪੰਜ ਪਰਵਾਨ ਪੰਜ ਪਰਧਾਨੇ ਪੰਚੇ ਪਾਵੇ ਦਰਗਹਿ ਮਾਨਨ ਪੰਚੇ ਸੋਹੇ ਦਰ ਰਾਜਾਨ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕੈ ਕਰਨੇ ਨਾਹੀ ਸੁਮਾਰ ਭੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਨ ਸੂਤ ਜੇ ਕੋ बुਝੈ ਹੋਐ ਸਚਿਆਰ ਧਵਲੇ ਉਪਰ ਕੇਤਾ ਭਾਰ ਭਰਤੀ ਹੋਰ ਪਰੇ ਹੋਰ ਹੋਰ ਇਸ ਤੇ ਭਾਰ ਤਲੇ ਕੌਣ ਜੋਰੇ ਜੀ ਜਾਤ ਰੰਗਾ ਕੇ ਨਾਮ ਸਭ ਨਾਲ ਖਿਆਵਣੀ ਕਲਾਮ ਇਹ ਉਲੇਖਾ ਲਿਖ ਜਾਣੇ ਕੋਏ ਲੇਖਾ ਲਿਖਿਆ ਕੇਤਾ ਹੋਏ ਕੇਤਾ ਤਾਨ ਸਵਾਲੇ ਰੂਪ ਕੀਤੀ ਦਾਤ ਜਾਣੇ ਕੌਣ ਕੂਤ ਕੀਤਾ ਫਸਾਓ ਏ ਕੋ ਕਵਾਓ ਤਿਸਤੇ ਹੋਏ ਲਖ ਦਰਿਆਵ ਕੁਦਰਤ ਕੌਣ ਕਹਾ ਵਿਚਾਰੇ ਵਾਰਿਆ ਨ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਭਲੇ ਕਾਰ ਹੋ ਹਸਾ ਸਲਾਮਤੇ ਨਿਰੰਕਾਰੇ असंख जप असंख भाव असंख पूजा असंख तपताओ, असंख ग्रंथ मुख वेद पाठ असङ्ख्य जोगमन रय उदास असंख भगत गुणे ज्ञानचारे असंख सती असंख दातारे। असंख सूर मोह भक्सारे असङ्ख मोन ल्युलाय तार कुदरत कौन कहा विचार वारावा एक तुद भावे सदा सलामते निरंकारे असंख मूरख अंध घोर असंख चोर हराम खोर असंख अमर कर जाहे जोर असंख गलवड़ हत्या कमाए असंख पापी पाप कर जाहे असंख कुड़यार कूड़े फिराए असंख मलेच मल बखाए असंख नके सिर करे भार नौनिक नीच कहे वीचार ਵਾਰਿਆ ਨਾ ਜਾਵਾਂ ਇੱਕ ਵਾਰ ਜੋ ਤੁਧ ਭਵੇ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਉ ਅਸੰਖ ਥਾ ਅਗੰ ਅਗੰ ਅਸੰਖ ਲੋਇ ਅਸੰਖ ਹੈ ਸਰਭਾਰ ਹੋਇ ਅਖਰੇ ਨਾਮ ਅਖਰੀ ਸਲਾਹ ਅਖਰੇ ਗਿਆਨ ਗੀਤ ਗੁਣ ਗਾਹਾ ਅਖਰੇ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿੰਨੇ ਲਿਖੇ ਤਿਸ ਸਿਰ ਨਾਹੇ ਜਿਉ ਫਰਮਾਏ ਤਿਮ ਤਿਮ ਪਾਹੇ ਜੇਤਾ ਕੀਤਾ ਤੇਤਾ ਨਾਉ ਨਿਣਾਵੇ ਨਾਹੀ ਕੋ ਥਾਉ ਉਦਰਤ ਕਵਣੇ ਕਹਾਵੀ ਚਾਰੇ ਵਾਰਿਆ ਨ ਜਾਵਾ ਏਕ ਵਾਰ ਜੋ ਤੋ ਦੁਭਾਵੇ ਸਾਈ ਭਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤੰਦੇ ਪਾਣੀ ਧੋਤੇ ਉਤਰਸ ਖੇ ਮੋਤਪਲੀਤੇ ਕੱਪੜ ਹੋਏ ਦੇ ਸਾਬੂਨ ਲਈਏ ਉਹ ਧੋਏ ਭਰੀਏ ਮਤ ਪਾਪਾ ਕੈ ਸੰਗ ਉਧੋ ਪਹਿਣਾਵੇ ਕੈ ਰੰਗ 19 ਪਾਪੀ ਆਖਣ ਨਾਹੀਂ ਅਕਰ ਤ੍ਰਿਗਣਾ ਲਿਖ ਲੈ ਜਾਹੋ ਆਪੇ ਬੀਜ ਆਪੇ ਹੀ ਖਾਓ ਨਾਮ ਕਹ ਹੁਕਮੇ ਆਵੋ ਜਾਓ ਤੀਰਥ ਤਪ ਦਿਆਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਨੀ ਆ ਮਨਿਆ ਮਨ ਕੀਤਾ ਭਾਉ ਅੰਤਰ ਗਤੀ ਰਤ ਮਲ ਲਾਓ ਸਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਾਸ ਆਤ ਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਾਉ ਕੌਣ ਸਵੇਲਾ ਵਤਕ ਕੌਣ ਕੌਣ ਥਿਤ ਕੌਣ ਵਾਰ ਕੌਣ ਸੇ ਰੁਤੀ ਮਾਉ ਕੌਣ ਜਿਤ ਹੋਆ ਆਕਾਰ ਵੇਲ ਨਾ ਪਾਇਆ ਪੰਡਤੀ ਜੇ ਹੋਵੇ ਲੇਖ ਪੁਰਾਣ ਵਕਤ ਨਾ ਪਾਇਓ ਕਾਦਿਆਂ ਜਿਲਖਣਲੇ ਪੁਰਾਣ ਸਿਤਵਾਰ ਨਾ ਜੋਗੀ ਜਾਣੇ ਰੁਤਮਾਉ ਨ ਕੋਈ ਜਾ ਕਰਤਾ ਸਿਰ ਟੀ ਕੋ ਸਾਜੇ ਆਪੇ ਜਾਣੈ ਸੋਈ ਕਿਉ ਕਰੇ ਆਖਾ ਕਿਉ ਸਲਾਹੀ ਕਿਉ ਵਰਨੇ ਕਿਉ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੈ ਅਗੇ ਗਿਆਨ ਨਾ ਸੋਹੈ ਪਾਤਾਲਾ ਪਾਤਾਲ ਲਖੇ ਆਗਾਸ ਆਗਾਸ ਉੜਕ-ਉੜਕ ਭਾਲ ਥਕੇ ਵੇਦ ਕਹਿਨ ਕਿਕਵਾਤ ਸੈਸ 18 ਕਹਿਨ ਕਤੇ ਮਾ ਅਸਲੂ ਇਕ ਧਾਤ ਲੇਖਾ ਹੋਏ ਤਨ ਕੇ ਲਿਖੇ ਹੋਏ ਵਿਨਾਸ਼ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਾਲਾ ਹੀ ਸਾਲਾ ਇਤੀ ਸੁਰਤ ਨ ਪਾਇਆ ਨਦੀਆਂ ਅੱਤੇ ਵਾ ਪਵੇ ਸਮੁੰਦ ਨਾ ਜਾਣੀਐ ਸਮੁੰਦ ਸਾ ਸੁਲਤਾਨੀ ਗਿਰਹਾ ਸੇ ਪੀ ਮਾਲ ਧਨ ਕੀੜੀ ਤੁਲ ਨ ਹੋਵਨੇ ਜੇ ਤੇ ਸੁਮਨੂ ਨ ਵੇਸਰੇ ਅੰਤ ਨ ਸਿਸ਼ਤੀ ਕਹਿਣ ਅੰਤ ਅੰਤ ਨ ਕਹਣ ਕਰਦੇ ਹੈ ਨਾ ਅੰਤ अंतना वेखन सुनन ना अंत न वेखण सुनन न अंत अंत न जापे क्या मन मंत अंत न जापे कीता आकार अंत न जापे परवार अहंकारण केते बिलाहिं ताके अंत न पाए जाहिं एहो अंत न जाने कोए बौता दईए बौता होए वड्डा साहिब ऊंचा ठाऊं ऊचे ऊपर ऊंचा नाऊं ਏ ਵੱਡੇ ਊਚਾ ਹੋਵੇ ਕੋਏ ਕਿਸੇ ਊਚੇ ਕੋ ਜਾਣੈ ਸੋਏ ਜੇਵਨ ਆਪ ਜਾਣੈ ਆਪ ਆਤੈ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕੀਤੇ ਮੰਗੇ ਜੋਦਿਆ ਪਾਰ ਕਿਤੇ ਆ ਗਣਤ ਨਹੀਂ ਵਿਚਾਰ ਕਿਤੇ ਖਬ ਟੁੱਟੇ ਵੇਕਾਰ ਕਿਤੇ ਲੈ ਲੈ ਮੁਕਰ ਪਾਏ ਕਿਤੇ ਮੂਰਖਾਏ ਖਾਏ ਕਿਤੇ ਆ ਦੁਖ ਮੂਖ ਸਦਮਾਨ ਇਹ ਭੇਨਾ ਤੇਰੀ ਦਾਤਾਰ ਬੰਦ ਫਲਾ ਸੇ ਭਾਣੇ ਹੋਏ ਹੋਰ ਆਖ ਨ ਸਕੇ ਕੋਏ ਜੇ ਕੋ ਖਾਏ ਤੇ ਆਖਣ ਪਾਏ ਉਹ ਜਾਣੇ ਜੀ ਧਿਆਮੂ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਭੇਕੇ ਕੇ ਕੇ ਜਿਸ ਨੂੰ ਬਖਸੇ ਸਿਫਤ ਸਾਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਆਪਾਰ ਅਮੁੱਲ ਵਪਾਰੀਏ ਅਮੁੱਲ ਭੰਡਾਰ ਅਮੁੱਲ ਆਵੇ ਅਮੁੱਲ ਲੈ ਜਾਏ ਅਮੁੱਲ ਭਾਏ ਅਮੁੱਲ ਲਾ ਸਮਾਏ ਅਮੁੱਲ ਧਰਮ ਅਮੁੱਲ ਦੀਵਾਨ ਅਮੁੱਲ ਤੁਲ ਅਮੁੱਲ ਪ੍ਰਵਾਨ ਅਮੁੱਲ ਬਖਸ਼ੇ ਅਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਫਰਮਾਨ ਅਮੁੱਲੋ ਅਮੁੱਲ ਆਖਿਆ ਨਾ ਜਾਏ ਆਖ ਆਖ ਰਹੇ ਲਿਵਲਾਏ ਆਖੇ ਵੇ ਪਾਟ ਪੁਰਾਣ ਆਖੇ ਪੜੇ ਕਰੇ ਵਖਿਆਣ ਆਖੇ ਬਰਮੇ ਆਖੇ ਦਿਨੇ ਆਖੇ ਗੋਪੀ ਤੈ ਗੋਵਿੰਦ ਆਖੇ ਈਸਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਨੋ ਆਖੇ ਦੇਵ आखे सुनर मुंजन सेव कहते आखे आखण पाए केते कह कर उठ उठ जाहे इते किते होर करे ता आंख न सके के के जेवड भावे तेवड होए नानक जाने साचा सोए ਜੇ ਕੋ ਆਖੇ ਮੋਲ ਵਿਗਾਰ ਤਲਖੇ ਸਿਰ ਗਾਵਾਰਾਂ ਗਾਵਾਰ ਸੋਦਰ ਕੇ ਹਾਰ ਸੋਹਰ ਕੇ ਹਾਰ ਜਿਤ ਬੈ ਸਰਬ ਸਮਾਲੇ ਵਜੇ ਨਾਥ ਅਨੇਕ ਸੰਖਾਂ ਕੇਤੇ बावਣ ਹਾਰੇ ਕੇਤੇ ਰਾਗ ਪਰੇ ਸਭ ਕੈਨ ਕੇਤੇ ਗਾਵਣ ਹਾਰੇ ਗਾਵੇ ਤੋਨੂ ਪੌਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਕੁ ਬਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਈਸ਼ਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ 인ਦਿੰਦਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵੇ ਸਿਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ गावन जति सती संतोखी गावे वीर करारे गावन पंडित पढन रखी सर जुग जुग वेदा नाले गावे मोनिया मनमोहन सुरगा मच प्याले गावन रतन पाए तेरे 68 तीरथ नाले गावे जोध महाबल सूरा गावे खाणी चारे गावे खंड मंडल वर भंडा कर कर रथे धारे सेई तुदनु गावे जो तुद भवन रते तेरे भगत रसाले होर केते गावन से मैं चित न आवन नानक क्या विचार सोई सोई सदा सच साहिब साचा साची नाही ਅਭੀ ਹੁਸੀ ਜਾਏ ਨਾ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੇ ਭਾਤੇ ਕਰ ਕਰ ਜਿਨ ਸੀ ਮਾਇਆ ਜਿਨ ਨੂੰ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਮ ਕਿਸ ਦੀ ਵੜਿਆਈ ਜੋ ਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਣਾ ਜਾਈ ਸੋ ਪਾਤ ਸਾਹ ਸਾਹ ਪਾਤ ਸਾਹਿਬ ਨਾ ਨਿਕਰੇਣ ਰਜਾਈ ਮੁੰਦਾ ਸੰਤੋਖ ਸਰਮਪਦ ਝੋਲੀ ਧਿਆਨ ਕੀ ਕਰੇ ਭਗੂਤ ਖਿੰਤਾ ਕਾਲ ਕੁਆਰੀ ਕਾਇਆ ਜੁਗ ਦੰਡਾ ਪਰਤੀਤ ਆਏ ਪੰਥੀ ਸਗਲ ਜਮਾਤੀ ਮਨ ਜੀ ਦੇ ਜਗ ਜੀਤ ਆਦੇਸਤਿ ਸੇ ਆਦੇਸ ਆਹ ਅਨਿਲ ਅਨਾਹ ਅਨਾਹਤੀ ਜੁਗ ਜੁਗ ਇੱਕ ਹੋਵੇ ਸ ਭਗਤ ਗਿਆਨ ਦਾ ਭੰਡਾਰਨ ਘੜ ਘੜਵਾਜੇ ਨਾਦ ਆਪਨਾਥ ਨਾਥੀ ਸਭ ਜਾ ਕੀ ਰਿទ្ធਿ ਸਿਦ ਅਵਰਾ ਸਾਧ ਸੰਜੋਗ ਵਿੱਚ ਜੋਗ ਦੋਇਕਾਰ ਚਲਾਵੇ ਨੇਖੇ ਆਵੇ ਭਾਗ ਆਦੇਸ ਤੇ ਸ ਆਦੇ आद अनील अनाद अनाहत, जुग जुग एके माई जुग तवंसारी भंडारी कला एक दीमान ज्यू किस भावे तिवें चावे जूं हो पुरमाणे खा नगर न आवे ਬਹੁਤਾ ਏੋ ਵਿਦਾਨ ਆਦੇਸ਼ ਅਦੇਸ਼ ਆਦ ਅਨਿਲ ਅਨਾਦ ਅਨਾਹਤੇ ਜੁਗ ਜੁਗ ਏਕੋ ਵੇਸ ਆ ਸੁਣ ਲੋਏ ਲੋਏ ਭੰਡਾਰ ਜੋ ਕੁਝ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਿਰ ਜਨਹਾਰ ਨਾਮ ਸੱਚੇ ਕਿ ਸਾਚੇ ਕਾਰ ਆਦੇਸ਼ ਤੇ ਸੈ ਆਦੇਸ਼ ਆਮ ਅਨਿਲ ਅਨਾਦ ਅਨਾਹਤੀ ਜੁਗ ਜੁਗ ਮੇ ਕੋਇ ਇੱਕ ਦੂਜੀ ਮੌ ਲਖ ਹੋਏ ਲਖ ਹੋਵੇ ਲਖ ਵੇਸ ਲਖ ਲਖ ਗੇੜਾ ਆਖੇ ਇੱਕ ਨਾਮ ਜਗਦੀਸ਼ ਇਤਰਾਹ ਪਤ ਪੌਣੀਆਂ ਚੜਿਏ ਹੋਏ 21 ਸੂੰਗਲਾ ਆਕਾਸ਼ ਕੀ ਕੀਟਾ ਆਇਰੀ ਸੋ ਨਾਨਿਕ ਨਦਰੀ ਪਾਈਐ ਕੂਣੀ ਕੂੜੇ 23 ਆਖਣ ਜੋਰ ਚੁਪੈ ਨੈ ਜੋਰ ਜੋਰ ਨ ਮੰਗਣ ਦੇਣ ਨ ਜੋਰੇ ਜੋਰ ਨ ਜੀਵਨ ਮਰਨ ਨ ਜੋਰੇ ਜੋਰ ਨ ਰਾਜਮਾਲ ਮਨਸੂਰੇ ਜੋੜ ਨਾ ਸੁਰਤੀ ਗਿਆਨ ਵਿਚਾਰੇ ਜੋੜ ਨਾ ਝੁਗਤੀ ਛੁਪੈ ਸੰਸਾਰੇ ਜਿਸ ਹੱਥ ਜੋਰ ਕਦ ਵੇਖੈ ਸੋਏ ਨਾਨਕ ਉੱਤਮ ਨੀਚ ਨਾ ਕੋਈ ਰਾਤੇ ਰੁੱਤੇ ਸਤਿਵਾਰੇ ਪਉ ਪਾਣੀ ਅਗਨੀ ਪਾਤਲ ਇਸ ਵਿੱਚ ਭਰਤੀ ਥਾਪ ਰਖੀ ਧਮਸਾਲੇ ਇਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰੇ ਸੱਚਾ ਸੱਚਾ ਦਰਬਾਰ ਥਿਥੇ ਸੋਹਣ ਪੰਜ ਪਰਵਾਰ ਨਦਰੀ ਕਰਮ ਪਵੇ ਨਿਸ਼ਾਨ ਕਚ ਪਕਾਈ ਉਥੇ ਪਾਏ ਨਾਮ ਨਿਕ ਗਿਆ ਜਾਪੇ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕیتے ਪਵਣ ਪਾਣੀ ਵਹਿ ਸੰਤਰ ਕیتے ਕਾਨ ਮਹਿ ਕیتے ਵਰ ਮੇ ਢਾੜ ਤੇ ਘੜੀਏ ਰੂਹ ਪ੍ਰਣੰਤ ਕੇਸ ਕੀਤੇਆ ਕਰਮ ਭੂਮੀ ਮੇਰ ਕੇਤੇ ਕੇਤੇ ਭੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਦੇਸ ਕੇਤੇ ਦੇਵਦਾਨਬ ਮੁੰਨ ਕੇਤੇ ਕਿਤੇ ਰਤਨ ਸਮੰ ਕਿਤੇ ਆਖਾਣੀ ਕਿਤੇ ਆ ਬਾਣੀ ਕਿਤੇ ਪਾਤਨ ਰਹੰ ਕਿਤੇ ਆ ਸੁਰਤੀ ਸੇਵਕ ਕیتے ਨਾਨਕ ਅੰਤ ਨਾ ਅੰੰਤ ਗਿਆਨ ਖੰਡ ਮੇ ਗਿਆਨ ਪਰਚੰਡ ਕਿੱਥੇ ਨਾ ਦਿਨੋਦ ਕੋ ਗ ਅਨੰਦ ਸਰਮ ਖੰਡ ਕੀ ਬਾਣੀ ਰੂਪ ਕਿੱਥੇ ਘੜ ਤੇ ਘਣੀਏ ਬਹੁਤ ਅਨੂਪ ਤਾਂ ਕਿਆ ਗਲਾ ਕਥਿਆ ਲਾ ਜਾਏ ਜੇ ਕੋ ਕਹੇ ਵਿਚੇ ਪਛਤਾਏ ਕਿੱਥੇ ਘੜੀਏ ਸੁਰਤ ਮਤ ਮਨ ਬੁੱਧੇ ਤਿੱਥੇ ਘੜੀਏ ਸੁਰਾਂ ਸਿਧਾ ਕੀ ਸੁਧ ਕਰਮ ਖੰਡ ਕੀ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ ਤਿੱਥੇ ਜੋਤ ਮਹਾ ਬਲਸੂਰ ਤਿਨ ਮੇਂ ਰਾਮ ਰਿਆ ਭਰਪੂਰ ਤਿੱਥੇ ਸੀਤੋ ਸੀਤਾ ਮਹਿ ਮਾਮਾਏ ਤਾਂਕੇ ਰੂਪ ਨ ਕਥਨੇ ਜਾਏ ਨਾ ਓਏ ਮਰੇ नथा के जिन ते राम से सनम तिथे भगते वसे के लो करे आनंद सचा मन सो सची खंड वसे निरंकार ਕਰ ਕਰ ਵੇਖ ਨਦਰ ਨਿਹਾਲ ਤਿੱਥੇ ਖੰਡ ਮੰਡਲ ਵਰੁਹੰਡੁ ਜੇ ਕੋ ਕਥੈ ਤਾ ਅੰਤ ਨਾ ਅੰਤ ਤਿੱਥੇ ਲੋਨੋ ਆਕਾਰ ਜਿਮ ਜਿਉ ਹੁਕਮ ਤੇ ਵੈ ਤਿਉ ਕਾ ਕਰਿ ਵੇਖ ਹਰਿ ਸਿਧੈ ਕਰਿ ਵਿਚਾਰ नानक कथन करडा सार जत परांधी रज सुनियार एरण मत वेद हथियार भोखला अगंतपताओ भांडा भाव अमृत चित ढालें घड़िए सब सची टक साल जिनको नजर करम तिन कार नानक नजरि न स्लो कौण गुरू पाणी पिता माता दर महत दस रात दो दी दया खेल सगले جگت चङिय बुरिय आईया वाचे धरमदू ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨ੍ਹੇ ਨਾਮ ਧਿਆਇਆ ਗੈ ਮਸਕਤ ਘਾਲੇ ਨਾਮ ਇਹ ਤ੍ਰੇਤੇ ਮੋਖ ਜਲੇ ਕੇਤੀ छुटੇ ਨਾਲ ਜਿਨ੍ਹੇ ਨਾਮ ਧਿਆਇਆ ਗੈ ਮਸਕਤ ਘਾਲੇ ਨਾ ਨਹੀਂ ਸਤੇ ਮੁਖ ਉਜਲੇ ਕਹਤੀ ਛੁੱਟੇ ਨਾ